ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਕੀ ਹਾਲ ਚਾਲ ਆ? ਉਮੀਦ ਕਰਦੀ ਹਾਂ ਕਿ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਤੇ ਆਪਾਂ ਆ ਗਏ ਆ ਇੱਕ ਹੋਰ ਨਵੇਂ ਘਰ ਨੂੰ ਦੇਖਣ ਵਾਸਤੇ, ਐਕਸਪਲੋਰ ਕਰਨ ਵਾਸਤੇ। ਉਹਦਾ ਮੇਨ ਜਿਹੜਾ ਡੋਰ ਆ, ਕਾਫੀ ਵੱਡਾ ਵਾ, ਕਾਫੀ ਐਂਟਰੈਂਸ ਖੁੱਲੀ ਆ ਤੇ ਦੇਖਦੇ ਹਾਂ ਇਸ ਘਰ ਨੂੰ। ਇਹ ਹੈਗਾ ਵਾ ਡਬਲ ਸਟੋਰੀ ਘਰ ਤੇ ਡਬਲ ਸਟੋਰੀ ਘਰ ਦੀ ਇੱਧਰੋਂ ਲੀਵਰ ਹੁੰਦਾ। ਅੱਛਾ, ਆਪਾਂ ਕਰ ਗਿਆ, ਵਾਹ ਜੀ ਵਾਹ। ਘਰ ਦੇ ਅੰਦਰ ਐਂਟਰ ਤੇ ਘਰ ਦੇ ਅੰਦਰ ਐਂਟਰ ਕਰਦੇ ਇੱਥੇ ਸਾਈਡ ਤੇ ਇਹਨਾਂ ਨੇ ਬੜੇ ਸੋਹਣਾ ਛੋਟਾ ਜਿਹਾ ਕਾਊਚ ਜਿਹਾ ਰੱਖਿਆ ਹੋਇਆ, ਜਿਹੜਾ ਕਿ ਤੁਸੀਂ ਆਪਣੇ ਸ਼ੂਜ਼ ਵਗੈਰਾ ਪਾ ਸਕਦੇ, ਕਈ ਕੁਝ ਪਾ ਸਕਦੇ ਹੋ। ਬੈਠ ਕੇ ਇੱਥੇ ਸ਼ੂਜ਼ ਪਾਓ, ਕੁਛ ਪਾਓ। ਸੋ ਆਪਾਂ ਘਰ ਦੇ ਅੰਦਰ ਐਂਟਰ ਕਰ ਚੁੱਕੇ ਹਾਂ ਤੇ ਆਹ ਸਾਈਡ ਤੇ ਆਪਾਂ ਨੂੰ ਦੱਸਿਆ ਬਹੁਤ ਹੀ ਸੋਹਣਾ ਕਾਊਚ ਬਣਿਆ ਹੋਇਆ, ਜਿੱਥੇ ਕਿ ਤੁਸੀਂ ਬੈਠ ਕੇ ਆਪਣੇ ਸ਼ੂਜ਼ ਵਗੈਰਾ ਪਾ ਸਕਦੇ ਹੋ। ਤੇ ਅੱਜ ਕੱਲ੍ਹ ਚਿਪਸ ਵਾਲੀ ਜਿਹੜੀ ਆ ਟਾਇਲ, ਦਾ ਕਾਫੀ ਫੈਸ਼ਨ ਦੇ ਵਿੱਚ ਆ ਤੇ ਕਾਫੀ ਐਂਟਰੈਂਸ ਅੱਛੀ ਆ। ਤੇ ਇਹਦੇ ਵਿੱਚ ਵੀ ਇਹਨਾਂ ਨੇ ਅਲਮਾਰੀ ਬਣਾਈ ਹੋਈ ਆ, ਬੜੀ ਸਰਪ੍ਰਾਈਜ਼ ਆ। ਆਹ ਅਲਮਾਰੀ ਬਣਾਈ ਹੋਈ ਇੱਥੇ। ਤੁਸੀਂ ਆਪਣੇ ਸ਼ੂਜ਼ ਵਗੈਰਾ ਲਾ ਕੇ ਰੱਖ ਸਕਦੇ ਹੋ, ਕੋਟ ਜੋ ਵੀ ਜਿੱਦਾਂ ਬਾਹਰ ਰੱਖਦੇ ਨੇ, ਕੋਟ ਹੋ ਗਿਆ। ਤੇ ਆਹ ਅਲਮਾਰੀ ਸੋਹਣੀ ਉਹਨਾਂ ਨੇ ਬਣਾਈ ਹੋਈ ਆ, ਸਟੋਰੇਜ ਏਰੀਆ ਵੀ ਤੇ ਅਲਮਾਰੀ ਵੀ। ਤੇ ਇਹ ਮੈਨੂੰ ਕਾਫੀ ਕਨਸੈਪਟ ਇਹਨਾਂ ਦਾ ਅੱਛਾ ਲੱਗਿਆ, ਵਧੀਆ ਲੱਗਿਆ। ਤੇ ਇਸ ਸਾਈਡ ਤੇ ਪੇਂਟਿੰਗਸ ਲੱਗੀਆਂ ਹੋਈਆਂ ਨੇ, ਇਹ ਵੀ ਸੋਹਣੀਆਂ ਨੇ ਬਹੁਤ। ਤੇ ਆ ਇਹਨਾਂ ਦੀ ਐਂਟਰੈਂਸ ਆ। ਐਂਟਰੈਂਸ ਤੋਂ ਬਾਅਦ ਲੈਫਟ ਸਾਈਡ ਤੇ ਆ ਗਿਆ ਇਹਨਾਂ ਦਾ ਪਾਊਡਰ ਰੂਮ। ਪਾਊਡਰ ਰੂਮ ਦੀਆਂ ਵੀ ਟਾਇਲਸ ਜਿਹੜੀਆਂ ਬੜੇ ਕੁਛ ਇਸ ਤਰ੍ਹਾਂ ਦੀਆਂ ਨੇ, ਮਤਲਬ ਕਿ ਚਿਪਸ ਵਾਲੀਆਂ ਟਾਇਲਸ ਲਾਈਆਂ ਹੋਈਆਂ ਨੇ। ਸੋ ਉਸ ਤੋਂ ਬਾਅਦ ਆਪਾਂ ਐਂਟਰ ਕਰ ਰਹੇ ਹਾਂ, ਇਸ ਸਾਈਡ ਤੇ ਆ ਗਿਆ ਗਰਾਜ, ਇਸ ਸਾਈਡ ਤੇ ਆ ਗਈ ਆਪਣੀ ਲਾਂਡਰੀ। ਲਾਂਡਰੀ ਕਾਫੀ ਖੁੱਲੀ ਇਸ ਘਰ ਦੀ, ਕਿਉਂਕਿ ਡਬਲ ਸਟੋਰੀ ਘਰ ਆ। ਡਬਲ ਸਟੋਰੀ ਘਰ ਥੋੜ੍ਹੀਆਂ ਜਿਹੀਆਂ ਚੀਜ਼ਾਂ ਜਿਹੜੀਆਂ ਇਹਨਾਂ ਨੇ ਖੁੱਲੀਆਂ ਮਤਲਬ ਕਿ ਕੀਤੀਆਂ ਹੁੰਦੀਆਂ ਸਿੰਗਲ ਸਟੋਰੀ ਘਰ ਨਾਲੋਂ, ਪਰ ਡਿਪੈਂਡ ਕਰਦਾ, ਕਈ ਸਿੰਗਲ ਸਟੋਰੀ ਘਰ ਵੱਡੇ ਵੀ ਹੁੰਦੇ, ਛੋਟੇ ਵੀ ਹੁੰਦੇ ਆ। ਸੋ ਆਪਣਾ ਇਹ ਗੱਲ ਕਰ ਰਹੇ ਸੀਗੇ ਕਿ ਆਪਣੀ ਇਹ ਹੈਗੀ ਆ ਲਾਂਡਰੀ। ਲਾਂਡਰੀ ਦੇ ਵਿੱਚ ਵੀ ਕਾਫੀ ਸਪੇਸ ਤੁਸੀਂ ਦੇਖ ਸਕਦੇ ਹੋ, ਥੱਲੇ ਵੀ ਆ, ਉੱਪਰ ਵੀ ਇਹਨਾਂ ਨੇ ਸਪੇਸ ਦਿੱਤੀ ਹੋਈ ਆ। ਤੇ ਆਹ ਇੱਕ ਇਹਨਾਂ ਨੇ ਅਲਮਾਰੀ ਜਿਹੜੀ ਆ, ਫੁੱਲ ਅਲਮਾਰੀ ਰੱਖੀ ਹੋਈ ਆ। ਅੱਜ ਕੱਲ੍ਹ ਇਹਦਾ ਬਹੁਤ ਫੈਸ਼ਨ ਆ ਫੁੱਲ ਅਲਮਾਰੀ ਦਾ। ਸੋਹਣੀ ਬਣੀ ਹੋਈ ਆ ਤੇ ਸੋਹਣਾ, ਮਤਲਬ ਕਿ ਕਾਫੀ ਖੁੱਲੀ ਲਾਂਡਰੀ ਆ। ਉਸ ਤੋਂ ਬਾਅਦ ਆ ਗਿਆ ਆਪਣਾ, ਹਾਂ, ਦੇਖਦੇ ਹਾਂ ਇਹਦੇ ਵਿੱਚ ਕੀ ਹੈਗਾ। ਹੋ ਵਾਹ, ਪੌੜੀਆਂ ਦੇ ਥੱਲੇ ਸਟੋਰੇਜ ਏਰੀਆ, ਜਿਹੜਾ ਕਿ ਆਪਾਂ ਇੱਕ ਅੱਗੇ ਵੀ ਮੈਂ ਵੀਡੀਓ ਦੇ ਵਿੱਚ ਦਿਖਾਇਆ ਹੋਇਆ। ਬਹੁਤ ਸੋਹਣਾ ਸਟੋਰੇਜ ਏਰੀਆ। ਇਹ ਵੀ ਤੁਸੀਂ ਆਪਣਾ ਬਹੁਤ ਸੋਹਣੇ ਤਰੀਕੇ ਨਾਲ ਇਹਨੂੰ ਮੈਨੇਜ ਕਰ ਸਕਦੇ ਹੋ, ਕਈ ਆਪਣਾ ਸਮਾਨ ਰੱਖ ਸਕਦੇ ਹੋ। ਹੁਣ ਆਪਾਂ ਐਂਟਰ ਕਰ ਚੁੱਕੇ ਆ ਮੇਨ ਲਿਵਿੰਗ ਏਰੀਆ ਦੇ ਵਿੱਚ, ਫਾਰਮਲ ਲਿਵਿੰਗ ਏਰੀਆ। ਤੇ ਉਸ ਤੋਂ ਪਹਿਲਾਂ ਕਿ ਆਪਾਂ ਕਿਚਨ ਵਾਲੇ ਪਾਸੇ ਜਾਈਏ, ਸਭ ਤੋਂ ਪਹਿਲਾਂ ਕਿ ਮੈਨੂੰ ਬੜਾ ਹੀ ਅਟਰੈਕਟਿਵ ਲੱਗਿਆ, ਇਸ ਸਾਈਡ ਤੇ ਆ ਗਈਆਂ ਆਪਣੀਆਂ ਸਟੇਅਰਸ। ਤੇ ਸਟੇਅਰਸ ਜਿਹੜੀਆਂ ਨੇ, ਇਸ ਸਾਈਡ ਤੇ ਆ ਗਈ ਡਬਲ ਹਾਈਟ ਤੇ ਰੂਫ ਆ ਤੇ ਉੱਪਰ ਸ਼ੈਂਡਲਰ ਦੇਖੋ ਕਿੰਨਾ ਸੋਹਣਾ ਵਾ, ਬਹੁਤ ਹੀ ਵੱਡਾ ਸ਼ੈਂਡਲਰ, ਬੜਾ ਹੀ ਸਲੀਕ ਜਿਹਾ ਬਣਿਆ ਹੋਇਆ। ਤੇ ਇਸ ਸਾਈਡ ਦੇਖੋ, ਡਬਲ ਹਾਈਟ ਤੇ ਵਿੰਡੋਜ਼ ਨੇ, ਦੋ ਵਿੰਡੋਜ਼ ਦਿੱਤੀਆਂ ਹੋਈਆਂ ਨੇ ਤੇ ਕਰਟਨ ਵੀ ਉੱਪਰੋਂ ਥੱਲੇ ਤੱਕ ਪੂਰਾ ਫੁੱਲ ਕਰਟਨ ਲੱਗਾ ਹੋਇਆ। ਸੋ ਇੱਧਰ ਆ ਗਿਆ ਆਪਣਾ ਟੀਵੀ ਏਰੀਆ। ਟੀਵੀ ਏਰੀਆ ਵੀ ਕਾਫੀ ਖੁੱਲਾ ਬਣਿਆ ਹੋਇਆ। ਪਿੱਛੇ ਉਸ ਸਾਈਡ ਤੇ ਵਿੰਡੋ ਨੇ, ਪੂਰੀ ਲਾਈਟ ਆ, ਨੈਚੁਰਲ ਲਾਈਟ। ਤੇ ਇਸ ਸਾਈਡ ਤੇ ਆ ਗਿਆ ਆਪਣਾ ਟੀਵੀ ਏਰੀਆ। ਤੇ ਆ ਜਿਹੜਾ ਚਿਪਸ ਫਲੋਰ ਆ ਨਾ, ਕਾਫੀ ਸੋਹਣਾ, ਕਾਫੀ ਨੀਟ ਐਂਡ ਕਲੀਨ ਜਿਹੜਾ ਲੱਗਦਾ। ਔਰ ਇਸ ਸਾਈਡ ਤੇ ਆ ਗਿਆ ਆਪਣਾ ਡਾਈਨਿੰਗ ਏਰੀਆ। ਡਾਈਨਿੰਗ ਏਰੀਆ ਦੀ ਮਤਲਬ ਕਿ ਕਮਾਲ ਦੀ ਇੱਥੋਂ ਲੁੱਕ ਜਿਹੜੀ ਦਿਸਦੀ ਪਈ ਆਪਾਂ ਨੂੰ ਘਰ ਦੀ, ਬਹੁਤ ਸੋਹਣੀ ਲੱਗਦੀ ਪਈ ਆ। ਉਸ ਤੋਂ ਬਾਅਦ ਆਪਾਂ ਚੱਲਦੇ ਹਾਂ ਇਸ ਸਾਈਡ ਤੇ ਕਿਚਨ ਏਰੀਆ ਦੇ ਵਿੱਚ। ਕਿਚਨ ਏਰੀਆ ਦੇ ਵਿੱਚ ਤੁਸੀਂ ਇਹਨਾਂ ਨੇ ਫੋਕਸ ਲਾਈਟ ਨੂੰ ਲੈਫਟ ਰਾਈਟ ਕੀਤਾ, ਤੁਸੀਂ ਇਹਨਾਂ ਨੂੰ ਘੁਮਾ ਸਕਦੇ ਹੋ। ਕਿਚਨ ਦਾ ਵੀ ਬੈਂਚ ਟੌਪ ਦੇਖੋ ਕਿਸ ਤਰ੍ਹਾਂ ਦਾ ਡਿਫਰੈਂਟ ਡਿਜ਼ਾਈਨ ਦਾ। ਥੱਲੇ ਇਹਨਾਂ ਨੇ ਵੁੱਡ ਲਾਈ ਹੋਈ ਆ ਤੇ ਉੱਪਰ ਮਾਰਬਲ ਆ, ਮਾਰਬਲ 'ਚ ਲਾਈਟ ਲਾਈਟ ਹਲਕਾ ਹਲਕਾ ਡਿਜ਼ਾਈਨ ਆ। ਤੇ ਇਸ ਸਾਈਡ ਤੇ ਦੋ ਇਹਨਾਂ ਦੇ ਓਵਨ ਨੇ ਤੇ ਡਰਾਅਰ ਨੇ ਥੱਲੇ। ਉਸ ਤੋਂ ਬਾਅਦ ਆ ਗਿਆ ਕਿਚਨ ਦਾ ਏਰੀਆ। ਆ ਵੀ ਕਿਚਨ ਏਰੀਆ ਬਹੁਤ ਸੋਹਣਾ ਇਹਨਾਂ ਦਾ, ਕਾਫੀ ਖੁੱਲ੍ਹੀ, ਕਾਫੀ ਲੰਬੀ ਜਿਹੜੀ ਆ ਵਿੰਡੋ ਇਹਨਾਂ ਨੇ ਦਿੱਤੀ ਹੋਈ, ਫਿਕਸਡ ਵਿੰਡੋ ਜਿਹੜੀ ਆ ਪਿੱਛੇ ਆ, ਤੇ ਇਹਦੇ ਨਾਲ ਵੀ ਨੈਚੁਰਲ ਲਾਈਟ ਜਿਹੜੀ ਬਹੁਤ ਘਰ ਦੇ ਵਿੱਚ ਆਉਂਦੀ ਆ। ਇਸ ਸਾਈਡ ਤੇ ਆ ਗਿਆ ਸਿੰਕ। ਸਿੰਕ ਵੀ ਬਲੈਕ ਕਲਰ ਦਾ, ਚਲੋ ਬਲੈਕ ਕਲਰ ਦਾ ਵੀ ਬਹੁਤ ਵਧੀਆ ਸਿੰਕ ਹੁੰਦਾ ਤੇ ਸਫਾਈ ਕਾਫੀ ਇਹਦੇ ਨਾਲ ਰਹਿੰਦੀ ਆ। ਤੇ ਆਹ ਆ ਗਿਆ ਡਿਸ਼ ਵਾਸ਼ਰ। ਸਿੰਕ ਦੇ ਵੀ ਡਿਜ਼ਾਈਨ ਅੱਜ ਕੱਲ੍ਹ ਬਿਲਕੁਲ ਹੀ ਚੇਂਜ ਹੋ ਚੁੱਕੇ ਆ, ਸਰੈਮਿਕ ਲੱਗਣ ਲੱਗ ਗਏ ਨੇ ਸਿੰਕ, ਪਹਿਲਾਂ ਦੂਸਰੇ ਲੱਗਦੇ ਹੁੰਦੇ ਸੀਗੇ। ਸੋ ਉਸ ਤੋਂ ਬਾਅਦ ਆਪਣੀ ਆ ਗਈ ਨਾਲ ਛੋਟੀ ਕਿਚਨ। ਛੋਟੀ ਕਿਚਨ ਦੇ ਵਿੱਚ ਆ ਇਹਨਾਂ ਨੇ ਸਪੇਸ ਰੱਖੀ ਹੋਈ ਆ ਫਰਿੱਜ ਵਾਸਤੇ। ਤੇ ਇਸ ਸਾਈਡ ਤੇ ਵੀ ਆ ਗਿਆ ਕਾਫੀ ਵੱਡਾ ਖੁੱਲ੍ਹਾ ਸਿੰਕ ਆ, ਇਹਦੇ ਵਿੱਚ ਪਾਰਟੀਸ਼ਨ ਨਹੀਂ ਹੈਗੀ, ਕੱਲਾ ਵੱਡਾ ਫੁੱਲ ਸਿੰਕ ਲਾਇਆ ਹੋਇਆ, ਕਿਉਂਕਿ ਜਦੋਂ ਵੱਡੇ ਬਰਤਨ ਹੁੰਦੇ ਨੈਚੁਰਲੀ ਤੁਸੀਂ ਜਿਹੜੇ ਕਲੀਨ ਕਰਨੇ ਤੁਹਾਡੇ ਲਈ ਈਜ਼ੀ ਹੁੰਦੇ ਆ। ਉੱਪਰ ਆ ਗਈਆਂ ਓਵਰਹੈਡ ਕੈਬਨਿਟਸ ਆ ਗਈਆਂ ਇਹਨਾਂ ਦੀਆਂ ਸੋਹਣੀਆਂ ਬਣੀਆਂ ਹੋਈਆਂ, ਔਰ ਕਲਰ ਕੰਬੀਨੇਸ਼ਨ ਜਿਹੜਾ ਇਹਨਾਂ ਨੇ ਮਤਲਬ ਕਿ ਵੁੱਡ ਦਾ ਔਰ ਵਾਈਟ ਕਲਰ ਦਾ ਬਣਾਇਆ ਹੋਇਆ, ਇਹ ਵੀ ਸੋਹਣਾ ਲੱਗਿਆ ਮੈਨੂੰ। ਤੇ ਇਹਨਾਂ ਦੇ ਪਿੱਛੇ ਟਾਇਲਸ ਜਿਹੜੀਆਂ ਨੇ, ਇਹਦਾ ਵੀ ਡਿਜ਼ਾਈਨ ਚੈੱਕ ਕਰੋ, ਇਹ ਵੀ ਬਹੁਤ ਸੋਹਣਾ ਵਾ ਡਿਜ਼ਾਈਨ। ਤੇ ਥੱਲੇ ਵੀ ਪੂਰੀ ਸਟੋਰੇਜ ਆ, ਥੱਲੇ ਇਹਨਾਂ ਨੇ ਕਵਰ ਕੀਤਾ ਹੋਇਆ ਸਾਰੀ ਸਟੋਰੇਜ ਏਰੀਆ ਨੂੰ ਤੇ ਉੱਪਰ ਥੋੜ੍ਹਾ ਜਿਹਾ ਖਾਲੀ ਛੱਡਿਆ ਹੋਇਆ, ਤੇ ਰਾਈਟ ਸਾਈਡ ਤੇ ਵੀ ਇਹਨਾਂ ਨੇ ਕਵਰ ਕੀਤੀ ਹੋਈ ਹੈ। ਸੋ ਇਹ ਸੀਗੀ ਕਿਚਨ ਏਰੀਆ। ਕਿਚਨ ਏਰੀਆ ਤੋਂ ਬਾਅਦ ਆਪਾਂ ਚੱਲਦੇ ਹਾਂ ਬਾਹਰ ਵਾਲਾ ਸਾਈਡ ਦਿਖਾਉਂਦੀ ਤੁਹਾਨੂੰ ਮੈਂ। ਸੋ ਬਾਹਰ ਜਿਹੜਾ ਇਹਨਾਂ ਦਾ ਬਰਾਂਡਾ ਬਣਿਆ ਹੋਇਆ ਪ੍ਰੋਪਰ, ਉੱਪਰ ਲਾਈਟਸ ਲੱਗੀਆਂ ਹੋਈਆਂ ਤੇ ਥੱਲੇ ਜਿਹੜਾ ਵਾ ਇਹਨਾਂ ਨੇ ਸੇਮ ਹੀ ਟਾਇਲਸ ਦਾ ਕਨਸੈਪਟ ਰੱਖਿਆ ਹੋਇਆ, ਜਿਹੜੀਆਂ ਅੰਦਰ ਲੱਗੀਆਂ ਹੋਈਆਂ ਨੇ ਟਾਇਲਸ, ਉਹੀ ਟਾਇਲਸ ਜਿਹੜੀਆਂ ਨੇ ਬਾਹਰ ਲੱਗੀਆਂ ਹੋਈਆਂ ਨੇ। ਇਹ ਪੂਰਾ ਫੁੱਲ ਬਰਾਂਡਾ ਇਹਨਾਂ ਦਾ ਤੇ ਇਹ ਵੀ ਬਹੁਤ ਸੋਹਣਾ ਬਣਿਆ ਹੋਇਆ। ਸੋ ਆਹ ਆ ਗਿਆ ਇਹਨਾਂ ਦਾ ਲਿਵਿੰਗ ਏਰੀਆ। ਲਿਵਿੰਗ ਏਰੀਆ ਤੇ ਕਾਫੀ ਫਰੰਟ ਦੇ ਵੇਖੋ, ਕਿਚਨ ਦੇ ਵਿੱਚ ਸਾਰੇ ਪਾਸੇ ਬਹੁਤ ਹੀ ਸਪੇਸ਼ੀਅਸ ਤੇ ਬਹੁਤ ਹੀ ਖੁੱਲ੍ਹਾ ਘਰ ਬਣਿਆ ਹੋਇਆ। ਹੁਣ ਆਪਾਂ ਘਰ ਦੇ ਉੱਪਰ ਚੱਲਦੇ ਹਾਂ, ਦੇਖਦੇ ਹਾਂ ਕਿ ਉੱਪਰ ਇਹਨਾਂ ਦਾ ਕਿਵੇਂ ਦਾ। ਇੰਡੀਆ 'ਚ ਵੁੱਡ ਦੀਆਂ ਜਿਹੜੀਆਂ ਸਟੇਅਰਸ ਨਹੀਂ ਹੁੰਦੀਆਂ, ਦੂਜੀਆਂ ਸਟੇਅਰਸ ਹੁੰਦੀਆਂ ਨੇ, ਪਰ ਕਈ ਬਣਾਉਣ ਵੀ ਲੱਗ ਜਾਣਗੇ ਥੋੜ੍ਹੀ ਦੇਰ ਤੱਕ। ਪਰ ਸ਼ੈਂਡਲੀਅਰ ਦਾ ਡਿਜ਼ਾਈਨ ਦੇਖੋ ਤੁਸੀਂ ਕਿੰਨਾ ਸੋਹਣਾ।
ਤੇ ਆ ਇਹਨਾਂ ਦੀ ਰੇਲਿੰਗ ਜਿਹੜੀ ਆ ਮੈਟਲ ਦੀ ਆ ਤੇ ਨਾਲ ਗਲਾਸ ਲੱਗਾ ਹੋਇਆ ਤੇ ਇਹਦੇ ਉੱਪਰ ਹੈਗਾ ਜੇ ਕਾਰਪਟ। ਸੋ ਕਾਰਪਟ ਲੱਗਾ ਹੋਇਆ। ਇਸ ਸਾਈਡ ਤੇ ਆ ਗਿਆ ਇਹਨਾਂ ਦਾ ਬਹੁਤ ਹੀ ਵੱਡਾ ਉੱਪਰ ਵਾਲਾ ਟੀਵੀ ਏਰੀਆ। ਟੀਵੀ ਏਰੀਆ ਜਿਹੜਾ ਉੱਪਰ ਕਾਫੀ ਖੁੱਲਾ ਇਹਨਾਂ ਨੇ ਦਿੱਤਾ ਹੋਇਆ। ਦੋ ਸਾਈਡ ਤੇ ਵਿੰਡੋ ਨੇ ਤੇ ਆਹ ਟੀਵੀ ਦਾ ਪਿੱਛੇ ਪੈਨਲ ਆ ਤੇ ਟੀਵੀ ਦਾ ਪੈਨਲ ਜਿਹੜਾ ਹੈਗਾ ਕਾਫੀ ਗ੍ਰੇ ਕਲਰ ਦਾ, ਚਾਰਕੋਲ ਕਲਰ ਦਾ, ਬਹੁਤ ਸੋਹਣਾ ਲੱਗਦਾ ਪਿਆ। ਉਸ ਤੋਂ ਬਾਅਦ ਆਪਾਂ ਚੱਲਦੇ ਹਾਂ ਬੈੱਡਰੂਮ ਦੇ ਵਿੱਚ। ਇਹ ਮਾਸਟਰ ਬੈੱਡਰੂਮ ਲੱਗ ਰਿਹਾ ਕਿਉਂਕਿ ਡਬਲ ਡੋਰ ਦਿੱਤਾ ਹੋਇਆ ਮਾਸਟਰ ਬੈੱਡਰੂਮ ਵਾਸਤੇ। ਤੇ ਇਹ ਇਹਨਾਂ ਦਾ ਆ ਗਿਆ ਮਾਸਟਰ ਬੈੱਡਰੂਮ, ਕਾਫੀ ਖੁੱਲਾ, ਬਹੁਤ ਹੀ ਸੋਹਣਾ, ਬਹੁਤ ਸੋਹਣਾ ਬਣਿਆ ਹੋਇਆ ਮਾਸਟਰ ਬੈੱਡਰੂਮ। ਉਹਦੇ ਨਾਲ ਹੀ ਇਹਨਾਂ ਦੀ ਵਾਕ-ਇਨ ਵਾਰਡਰੋਬ ਬਣੀ ਹੋਈ ਆ। ਵਾਕ-ਇਨ ਵਾਰਡਰੋਬ ਵੀ ਕਾਫੀ ਖੁੱਲੀ, ਕਾਫੀ ਸੋਹਣੀ ਬਣੀ ਹੋਈ ਆ। ਇਹਦਾ ਡਿਜ਼ਾਈਨ ਵੀ ਡਿਫਰੈਂਟ ਹੈਗਾ, ਇਹ ਵੀ ਤੁਸੀਂ ਦੇਖ ਸਕਦੇ ਹੋ। ਥੱਲੇ ਵੀ ਇਹਨਾਂ ਨੇ ਰੇਲਿੰਗ ਲਾਈ ਹੋਈ ਆ ਤੇ ਉੱਪਰ ਵੀ ਰੇਲਿੰਗ ਲਾਈ ਹੋਈ ਆ। ਤੁਸੀਂ ਦੋ ਜਗ੍ਹਾ ਤੇ ਆਪਣੇ ਕੱਪੜੇ ਜਿਹੜੇ ਆ ਟੰਗ ਸਕਦੇ ਹੋ, ਇਸ ਸਾਈਡ ਤੇ ਤੇ ਉਸ ਸਾਈਡ ਤੇ, ਦੋਨੋਂ ਸਾਈਡ ਤੇ। ਕਾਫੀ ਸੋਹਣੀ ਬਣੀ ਹੋਈ ਆ। ਪੂਰੀ ਪ੍ਰੋਪਰ ਇਹਨਾਂ ਨੇ ਸਟੋਰੇਜ ਨੂੰ ਕਵਰ ਕੀਤਾ ਹੋਇਆ। ਡਰਾਅਰਸ ਨੇ ਤੇ ਹੈਂਗਿੰਗ ਲਈ ਡਰੈਸਸ ਤੇ ਸ਼ਰਟਸ ਹੈਂਗਿੰਗ ਕਰਨ ਵਾਸਤੇ। ਉਸ ਤੋਂ ਬਾਅਦ ਆਪਾਂ ਆ ਗਏ ਆ, ਪਹਿਲਾਂ ਇੱਧਰ ਚੱਲਦੇ ਹਾਂ। ਇੱਧਰ ਵੀ ਵਾਕ-ਇਨ ਵਾਰਡਰੋਬ ਲੱਗਦੀ ਆ। ਹਾਂਜੀ, ਇੱਧਰ ਵੀ ਵਾਕ-ਇਨ ਵਾਰਡਰੋਬ ਆ, ਇੱਕ ਫॉर ਹਰ, ਫॉर ਹਿਮ। ਸੋ ਇਹ ਹੈਗੀ ਆ ਦੂਜੀ ਮੈਨਸ ਵਾਸਤੇ। ਇਹਦੇ ਵਿੱਚ ਵੀ ਤਿੰਨ ਡਰਾਅਰ, ਚਾਰ ਡਰਾਅਰ ਬਣੇ ਹੋਏ ਆ ਔਰ ਦੋ ਜਗ੍ਹਾ ਤੇ ਇਹਨਾਂ ਨੇ, ਚਾਰ ਜਗ੍ਹਾ ਦੇ ਉੱਤੇ ਮਤਲਬ ਕਿ ਸ਼ੈਲਫ ਜਿਹੜੀ ਆ ਹੈਂਗਿੰਗ ਬਣਾਈ ਹੋਈ ਆ ਔਰ ਬਹੁਤ ਹੀ ਸੋਹਣੀ ਸ਼ੈਲਫ ਬਣੀ ਹੋਈ ਆ। ਇੱਥੋਂ ਆਪਾਂ ਬਾਹਰੋਂ ਵਿੰਡੋ ਵਿਊ ਦੇਖਦੇ ਹਾਂ ਕਿਸ ਤਰ੍ਹਾਂ ਦਾ। ਇੱਥੋਂ ਘਰ ਦਾ ਵਿਊ ਜਿਹੜਾ ਕੁਛ ਬਹੁਤ ਹੀ ਸੋਹਣਾ ਤੁਹਾਨੂੰ ਦਿਸਦਾ ਪਿਆ। ਪਹਿਲਾਂ ਵੀ ਮੈਂ ਤੁਹਾਨੂੰ ਵੀਡੀਓ 'ਚ ਥੋੜਾ ਜਿਹਾ ਦਿਖਾਇਆ ਸੀਗਾ ਕਿ ਬਹੁਤ ਹੀ ਉੱਚੇ ਪਹਾੜ ਨੇ ਔਰ ਉੱਚੀ ਥਾਂ ਤੇ ਘਰ ਬਣਦੇ ਪਏ ਨੇ ਕਾਫੀ। ਜਿੰਨੇ ਵੀ ਘਰ ਬਣਦੇ ਪਏ ਨਾ, ਕਾਫੀ ਉੱਚੀ ਉੱਚੀ ਥਾਂ ਤੇ ਬਣਦੇ ਪਏ ਆ। ਔਰ ਪਿੱਛੇ ਤੁਹਾਨੂੰ ਜਿਹੜਾ ਉਹ ਪੂਰਾ ਹਿਲੀ ਏਰੀਆ ਦਿਸਦਾ ਪਿਆ, ਇਸ ਸਾਈਡ ਤੇ ਵੀ ਔਰ ਇਸ ਸਾਈਡ ਤੇ ਵੀ। ਕਾਫੀ ਦੂਰ ਸਿਡਨੀ ਤੋਂ ਆ, ਮੈਂ ਤੁਹਾਨੂੰ ਦੱਸਿਆ ਸੀ ਜਿਵੇਂ। ਤੇ ਬਹੁਤ ਸੋਹਣੇ ਘਰ ਬਣੇ ਹੋਏ ਆ। ਕੁਛ ਘਰ ਬੰਦ ਨੇ ਅੱਜ ਕਿਉਂਕਿ ਵੀਕਡੇਜ਼ ਆ, ਇਸ ਕਰਕੇ ਬੰਦ ਆ ਘਰ। ਤੇ ਆਹ ਵਿਊ ਆ। ਸੋ ਆਹ ਮਾਸਟਰ ਬੈੱਡਰੂਮ ਦਾ ਆਪਣਾ ਰਿਹਾ। ਹੁਣ ਆਪਾਂ ਇਹਨਾਂ ਚੈੱਕ ਕਰਦੇ ਆ ਬਾਥਰੂਮ ਕਿਵੇਂ ਦਾ। ਬਾਥਰੂਮ ਵੀ ਬਹੁਤ ਸੋਹਣਾ ਬਣਿਆ ਹੋਇਆ। ਇਹਨਾਂ ਦੇ ਵੀ ਸੈਪਰੇਟ ਸਿੰਕ ਲੱਗੇ ਹੋਏ ਆ ਤੇ ਡਬਲ ਗਲਾਸ ਵੀ, ਜਿਹੜੇ ਮਿਰਰ ਆ ਉਹ ਵੀ ਡਬਲ ਲੱਗੇ ਹੋਏ। ਤੇ ਪਰ ਇੱਕ ਜਿਹੜਾ ਵਿੱਚ ਡਿਜ਼ਾਈਨ ਆ ਨਾ, ਜਿਹੜਾ ਮੈਨੂੰ ਵਧੀਆ ਲੱਗਿਆ, ਵਿੰਡੋ ਆ ਵਿੱਚ ਵਿਚਕਾਰ ਜਿਹੜੀ ਵਿੰਡੋ ਆ ਨਾ, ਇਹ ਬਹੁਤ ਸੋਹਣੀ ਆ, ਬੜੀ ਵਧੀਆ ਲੱਗਦੀ ਕਿ ਤੁਹਾਡਾ ਏਰੀਆ ਬਾਥਰੂਮ।
ਤੇ ਆ ਇਹਨਾਂ ਦੀਆਂ ਆ ਗਈਆਂ ਸਾਈਡ ਤੇ ਟਾਇਲਸ, ਤੇ ਜਿਹੜਾ ਟਾਇਲਸ ਦੀਆਂ ਐਸ ਵਾਲੀਆਂ ਡਿਜ਼ਾਈਨ ਆ, ਇਹ ਫਲੋਰ ਵਾਲਾ ਹੀ ਡਿਜ਼ਾਈਨ ਇਹਨਾਂ ਨੇ ਟਾਇਲਸ ਲਗਾਇਆ ਹੋਇਆ। ਇਹ ਵੀ ਬਹੁਤ ਸੋਹਣਾ ਬਣਿਆ ਹੋਇਆ। ਔਰ ਬਾਕੀ ਤੁਸੀਂ ਦੇਖ ਸਕਦੇ ਹੋ, ਬਲੈਕ ਕੰਬੀਨੇਸ਼ਨ ਦੇ ਇਹਨਾਂ ਦੀ ਸਾਰੀ ਸੈਨੀਟਰੀ ਆ। ਸਾਰਾ black and light grey, beige grey colour ਦਾ ਇਹਨਾਂ ਨੇ ਸਾਰਾ ਕਨਸੈਪਟ ਬਣਾਇਆ ਹੋਇਆ। ਥੱਲੇ ਇਹਨਾਂ ਨੇ ਵੁਡਨ ਜਿਹੜੀ ਆਪਣੀ ਦਿੱਤੀ ਹੋਈ ਆ ਫਲੋਟਿੰਗ ਕੈਬਨਿਟ, ਤੇ ਇਹ ਵੀ ਕਾਫੀ ਬਹੁਤ ਸੋਹਣੀ ਆ। ਤੇ ਡਿਜ਼ਾਈਨ ਦੇਖ ਸਕਦੇ ਹੋ ਥੱਲੇ ਟਾਇਲਸ ਦਾ, ਆਹ ਡਿਜ਼ਾਈਨ ਆ। ਤੇ ਆਹ ਵਿੰਡੋ ਦੀ ਗੱਲ ਕਰ ਰਹੀ ਹਾਂ ਜਿਹੜੀ ਮੈਂ ਤੁਹਾਨੂੰ ਕਹਿ ਰਹੀ ਕਿ ਕਾਫੀ ਅਟਰੈਕਟਿਵ ਆ। ਤੁਸੀਂ ਇਹਨੂੰ ਖੋਲ੍ਹ ਸਕਦੇ ਹੋ ਤੇ ਏਰੀ ਬਣਾ ਸਕਦੇ ਹੋ। ਤੇ ਡਿਜ਼ਾਈਨ ਦੇਖੋ ਕਿੰਨਾ ਸੋਹਣਾ, ਸਕੁਅਰ ਰੈਕਟੈਂਗੂਲਰ ਜਿਹੜੇ ਆ ਸਿੰਕ ਨੇ, ਕਾਫੀ ਖੁੱਲ੍ਹੇ ਸਿੰਕ ਨੇ। ਹੁਣ ਆਪਾਂ ਇਸ ਰੂਮ 'ਚੋਂ ਬਾਹਰ ਚੱਲਦੇ ਹਾਂ, ਦੇਖਦੇ ਹਾਂ ਨੈਕਸਟ। ਜਦੋਂ ਆਪਾਂ ਇੱਥੋਂ ਬਾਹਰ ਨਿਕਲਦੇ ਹਾਂ, ਸਾਨੂੰ ਇੱਥੋਂ ਘਰ ਦੀ ਲੁੱਕ ਜਿਹੜੀ ਆ ਬਹੁਤ ਵੱਡੀ ਤੇ ਬਹੁਤ ਖੁੱਲ੍ਹੀ ਲੱਗਦੀ ਆ, ਮਤਲਬ ਕਿ ਮੈਸਿਵ ਹਾਊਸ ਲੱਗਦਾ ਉੱਪਰੋਂ ਤੁਹਾਨੂੰ, ਬਹੁਤ ਹੀ ਸੋਹਣਾ ਲੱਗਦਾ ਪਿਆ। ਔਰ ਇੱਥੋਂ ਜਿਹੜਾ ਵਾ ਸਾਨੂੰ ਥੱਲੇ ਵਾਲਾ ਵਿਊ ਕੁਛ ਇਸ ਤਰ੍ਹਾਂ ਦਾ ਦਿਖਦਾ, ਥੱਲੇ ਲਿਵਿੰਗ ਏਰੀਆ ਦਿਸਦਾ ਤੇ ਡਾਈਨਿੰਗ ਏਰੀਆ ਦਿਸਦਾ। ਉਸ ਤੋਂ ਬਾਅਦ ਆਪਾਂ ਚੱਲਦੇ ਹਾਂ ਬੈੱਡਰੂਮ ਦੇ ਵਿੱਚ। ਆ ਰਿਹਾ ਬੈੱਡਰੂਮ ਇਹਨਾਂ ਦਾ ਇੱਕ ਫਸਟ ਬੈੱਡਰੂਮ। ਆਹ ਵਾਲ ਤੇ ਮਿਰਰ ਕਿੰਨਾ ਸੋਹਣਾ ਲੱਗਾ ਹੋਇਆ, ਬਹੁਤ ਸੋਹਣੇ ਡਿਜ਼ਾਈਨ ਦਾ ਮਿਰਰ ਲੱਗਾ ਹੋਇਆ। ਆਹ ਆ ਗਿਆ ਇਹਨਾਂ ਦਾ ਸੈਕਿੰਡ ਬੈੱਡਰੂਮ ਤੇ ਅਲਮਾਰੀਆਂ ਦਾ ਡਿਜ਼ਾਈਨ ਕੁਛ ਇਸ ਤਰ੍ਹਾਂ ਦਾ। ਉਸ ਤੋਂ ਬਾਅਦ ਇਹਦੇ ਨਾਲ ਹੀ ਇਹ ਵੀ ਸਟੋਰੇਜ ਏਰੀਆ, ਇਹ ਵੀ ਸਟੋਰੇਜ ਏਰੀਆ ਦਿੱਤਾ ਹੋਇਆ। ਔਰ ਇਹ ਆ ਗਿਆ ਬਾਥਰੂਮ, ਜਿਹੜਾ ਕਿ ਬੈੱਡਰੂਮਸ ਦੇ ਨਾਲ, ਤਿੰਨ ਬੈੱਡਰੂਮਸ ਦੇ ਨਾਲ ਬਾਥਰੂਮ ਹੁੰਦਾ ਆ। ਬਾਥਰੂਮ ਦਾ ਡਿਜ਼ਾਈਨ ਵੀ ਸੇਮ ਹੀ ਆ, ਸੇਮ ਕਲਰ ਕੰਬੀਨੇਸ਼ਨ ਆ ਟਾਇਲਸ ਦਾ, ਤੇ ਆ ਚਿਪਸ ਵਾਲੀ ਜਿਹੜੀ ਟਾਇਲ ਲੱਗੀ ਹੋਈ ਆ, ਬਹੁਤ ਸੋਹਣੀ ਲੱਗਦੀ ਹੈ ਗ੍ਰੇ ਕਲਰ ਦੀ, ਵਾਈਟ ਐਂਡ ਗ੍ਰੇ the colour combination ਬਹੁਤ ਸੋਹਣਾ ਲੱਗਦਾ। ਤੇ ਆਹ ਨਾਲ ਸੈਪਰੇਟ ਟਾਇਲਟ ਆ। ਬਾਹਰ ਤੇ ਦੂਰ ਤੱਕ ਵਿਊ ਦਿਸਦਾ ਇਸ ਘਰਾਂ ਦੇ ਨੇ, ਦੂਰ ਤੱਕ ਬਹੁਤ ਸੋਹਣਾ ਵਿਊ ਦਿਸਦਾ ਇੱਥੋਂ। ਇੱਥੋਂ ਆਪਾਂ ਨਿਕਲਦੇ ਹਾਂ ਬਾਹਰ ਤਾਂ ਆਪਾਂ ਚੱਲਦੇ ਹਾਂ ਨੈਕਸਟ ਜਿਹੜੇ ਬੈੱਡਰੂਮਸ ਨੇ, ਉਹਨਾਂ ਦਾ ਕਿਸ ਤਰ੍ਹਾਂ ਦਾ ਵਿਊ ਆ ਸਾਈਡ ਦਾ। ਇੱਕ ਆਹ ਆ ਗਿਆ ਬੈੱਡਰੂਮ, ਥਰਡ ਬੈੱਡਰੂਮ ਇੱਦਾਂ ਦਾ। ਤੇ ਦੇਖੋ ਕਿੰਨੀ ਖੁੱਲ੍ਹੀ ਵਿੰਡੋ ਲੱਗੀ ਹੋਈ ਆ, ਪੂਰੀ ਫੁੱਲ ਬਟਾ ਫੁੱਲ, ਦੋਨੋਂ ਸਾਈਡਸ ਤੋਂ ਖੁੱਲ੍ਹ ਜਾਂਦੀ ਆ। ਸਾਹਮਣੇ ਤੁਹਾਨੂੰ ਸੜਕ ਵੀ ਦਿਖ ਰਹੀ ਹੋਏਗੀ ਤੇ ਸਾਹਮਣੇ ਘਰ ਵੀ ਦਿਖ ਰਹੇ ਨੇ ਬੜੀ ਦੂਰ ਤੱਕ, ਸਾਹਮਣੇ ਸੜਕ ਚੱਲਦੀ ਪਈ ਆ। ਤੇ ਆਹ ਜਿਹੜੇ ਘਰ ਨੇ ਪਿੱਛੇ ਬਣਦੇ ਪਏ ਨੇ ਹਜੇ, ਹਜੇ ਬਣੇ ਨਹੀਂ, ਕੰਸਟਰਕਟ ਨਹੀਂ ਹੋਏ। ਤੇ ਇਸ ਤਰ੍ਹਾਂ ਦਾ ਇਹ ਬੈੱਡਰੂਮ ਆ, ਆਪਣਾ ਥਰਡ ਬੈੱਡਰੂਮ ਆ ਗਿਆ। ਉਸ ਤੋਂ ਬਾਅਦ ਆਪਾਂ ਥਰਡ ਬੈੱਡਰੂਮ 'ਚ ਜਦੋਂ ਬਾਹਰ ਨਿਕਲਦੇ ਆ, ਉਹਦੇ ਵੀ ਬਾਹਰ ਦਾ ਵਿਊ ਕੁਛ ਇਸ ਤਰ੍ਹਾਂ ਦਾ। ਜਿਵੇਂ ਸਾਰੇ ਪਾਸੇ ਇੱਥੇ ਜਿਹੜੀ ਆ ਰੇਲਿੰਗ ਦਿੱਤੀ ਹੋਈ ਆ ਸਟੇਅਰਸ ਦੀ। ਉਸ ਤੋਂ ਬਾਅਦ ਆਪਾਂ ਆ ਗਏ ਫੋਰਥ ਬੈੱਡਰੂਮ ਦੇ ਵਿੱਚ। ਫੋਰਥ ਬੈੱਡਰੂਮ ਦਾ ਵਿਊ ਵੀ ਬਿਲਕੁਲ ਸੇਮ ਡਾਇਰੈਕਸ਼ਨ ਦੇ ਵਿੱਚ ਆ, ਬੈਕ ਸਾਈਡ ਤੇ ਆ ਘਰ ਦੇ, ਔਰ ਬਹੁਤ ਸੋਹਣਾ ਇੱਥੋਂ ਦਿਸਦਾ ਪਿਆ। ਬਾਕੀ ਵੀ ਸਾਰਾ ਵਿਊ ਜਿਹੜਾ ਵਾ ਸੇਮ ਆਪਾਂ ਨੂੰ ਦਿਸਦਾ ਪਿਆ। ਕਾਫੀ ਖੁੱਲ੍ਹਾ, ਕਾਫੀ ਸੋਹਣਾ ਵੱਡਾ ਬੈੱਡਰੂਮ ਆ, ਫੁੱਲ ਸਾਈਜ਼। ਤੇ ਹੁਣ ਆਪਾਂ ਚੱਲਦੇ ਹਾਂ ਥੱਲੇ।
ਤੇ ਆ ਇੱਥੇ ਹੀਟਿੰਗ ਤੇ ਕੂਲਿੰਗ ਪੂਰਾ ਸਿਸਟਮ ਹੁੰਦਾ। ਜਿੱਦਾਂ ਅੱਜ ਗਰਮੀ ਆ ਤੇ ਚੱਲ ਰਿਹਾ 20 ਤੇ ਏਸੀ ਚੱਲ ਰਿਹਾ। ਤੇ ਏਸੀ ਵਾਲੇ ਜਿਹੜੇ ਪੁਆਇੰਟਸ ਹੁੰਦੇ ਨੇ ਸਾਡੇ ਆਸਟ੍ਰੇਲੀਆ ਦੇ ਵਿੱਚ, ਇੱਥੇ ਹੁੰਦੇ ਆ। ਸਰਦੀਆਂ 'ਚ ਤੁਸੀਂ ਔਨ ਕਰਨਾ ਤੇ ਹੀਟਿੰਗ ਔਨ ਕਰ ਸਕਦੇ ਹੋ, ਗਰਮੀਆਂ 'ਚ ਤੁਸੀਂ ਉਹਨੂੰ ਕੂਲਿੰਗ ਤੇ ਕਰ ਸਕਦੇ ਹੋ। ਸੋ ਉਮੀਦ ਕਰਦੀ ਹਾਂ ਕਿ ਪਸੰਦ ਆਇਆ ਹੋਊਗਾ। ਜੇ ਪਸੰਦ ਆਇਆ, ਲਾਈਕ ਕਰਿਓ, ਸਬਸਕ੍ਰਾਈਬ ਕਰਿਓ ਤੇ ਸ਼ੇਅਰ ਕਰਿਓ। ਜਿਵੇਂ ਕਿ ਮੇਰੇ ਵਿਊਜ਼ ਕਾਫੀ ਜ਼ਿਆਦਾ ਨੇ, ਘਰ ਤੇ ਹੋ ਜਾਂਦੇ ਕਈ ਵਾਰੀ 300, 400 ਵੀ ਹੋ ਜਾਂਦੇ ਨੇ, ਪਰ ਪਲੀਜ਼ ਮੈਂ ਸਾਰਿਆਂ ਨੂੰ ਰਿਕੁਐਸਟ ਕਰਦੀ ਹਾਂ ਕਿ ਸਾਰੇ ਸਬਸਕ੍ਰਾਈਬ ਕਰ ਦਿਆ ਕਰੋ। ਤੇ ਮੇਰੀਆਂ ਛੋਟੀਆਂ ਛੋਟੀਆਂ ਵੀਡੀਓਜ਼ ਹੁੰਦੀਆਂ ਨੇ 10 ਤੋਂ ਲੈ ਕੇ 11-11 ਮਿੰਟ ਦੀਆਂ ਘਰ ਦੀਆਂ, ਤੇ ਜੇ ਕੋਈ ਘਰ ਦਾ ਆਈਡੀਆ ਤੁਸੀਂ ਸ਼ੇਅਰ ਕਰਨਾ ਹੁੰਦਾ, ਤੁਸੀਂ ਕਰ ਸਕਦੇ ਹੋ। ਮਿਲਦੀ ਆ ਤੁਹਾਨੂੰ ਨੈਕਸਟ ਵੀਡੀਓ, ਨੈਕਸਟ ਵਲੌਗ ਦੇ ਨਾਲ, ਤੇ ਤਦ ਤੱਕ ਲਈ ਬਾਏ, ਰੱਬ ਰਾਖਾ।